ਹਾਂਜੀ ਦੋਸਤੋ, ਅੱਜ ਤੁਹਾਨੂੰ ਕੁਐਸਚਨ ਦੱਸਦੇ ਆਂਗੇ ਪੰਜਾਬ ਦੇ ਪੇਪਰਾਂ ਦੇ ਵਿੱਚ ਆਉਣ ਵਾਲੇ ਇੰਪੋਰਟੈਂਟ ਕੁਐਸਚਨ, ਸੱਤ ਅੱਠ ਕੁਐਸਚਨਾਂ ਦੀ ਗੱਲ ਕਰਦੇ ਆਂਗੇ। ਆਪਾਂ ਸਾਰਿਆਂ ਨੇ ਸੁਣਿਆਗਾ ਤੁਲਸੀਦਾਸ ਬਾਰੇ। ਪਹਿਲੇ ਕੁਐਸਚਨ ਦੇ ਵਿੱਚ ਕੀ ਲਿਖਿਆ ਹੋਇਆ ਹੈਗਾ? ਪਹਿਲੇ ਕੁਐਸਚਨ ਦੇ ਵਿੱਚ ਕਹਿੰਦਾ ਹੈਗਾ, Tulsidas, the author of the Ramcharitmanas, was contemporary of which of following ruler? ਮਤਲਬ ਤੁਲਸੀਦਾਸ ਸੀਗਾ ਜਿਹੜਾ, ਉਹ ਕਿਸ ਦੇ ਸਮੇਂ 'ਚ ਹੋਇਆ? ਤੁਲਸੀਦਾਸ ਨੇ ਇੱਕ ਬੁੱਕ ਕਿਤਾਬ ਲਿਖੀ ਸੀ, ਉਸ ਦਾ ਨਾਂ ਕੀ ਸੀਗਾ? ਤੁਲਸੀਦਾਸ ਨੇ ਜਿਹੜੀ ਕਿਤਾਬ ਲਿਖੀ, ਉਸ ਦਾ ਨਾਮ ਦੱਸਿਆ ਹੋਇਆ ਆਪਾਂ ਨੂੰ ਰਾਮਚਰਿਤਰ ਮਾਨਸ। ਰਾਮਚਰਿਤਰ ਮਾਨਸ, ਇਹ ਕਿਤਾਬ ਤੁਲਸੀਦਾਸ ਨੇ ਲਿਖੀ ਸੀਗੀ ਤੇ ਇਹ ਜਿਹੜਾ ਤੁਲਸੀਦਾਸ ਕਵੀ ਸੀਗਾ, ਇਹ ਅਕਬਰ ਦੇ ਟਾਈਮ 'ਚ ਹੋਇਆਗਾ। ਅਕਬਰ, ਹਾਂਜੀ, ਇਹ ਉਹੀ ਅਕਬਰ ਆ, ਅਕਬਰ ਬੀਰਬਲ, ਜਿਨ੍ਹਾਂ ਦੀ ਆਪਾਂ ਕਹਾਣੀਆਂ ਸੁਣਦੇ ਹੁੰਦੇ ਆ, ਉਹਦੇ ਰਾਜ 'ਚ ਹੋਇਆਗਾ। ਦੂਜੇ ਕੁਐਸਚਨ ਦੇ ਵਿੱਚ, ਦੂਜੇ ਕੁਐਸਚਨ ਨੂੰ ਇੱਕ ਵਾਰ ਛੱਡ ਦਵੋ ਜਾਂ ਇਹਦਾ ਪੂਰਾ ਫੁੱਲ ਫਾਰਮ ਪੁੱਛਦੇ ਆ ਕਿ ਨਬਾਰਡ ਕੀ ਹੈ। ਨਬਾਰਡ ਇੱਕ ਅਸਲ ਦੇ ਵਿੱਚ ਡਿਵੈਲਪਮੈਂਟ ਬੈਂਕ ਹੀ ਹੈਗੀ, ਬੈਂਕ ਨਹੀਂ ਕਹਿ ਸਕਦੇ, ਕਿ ਡਿਵੈਲਪਮੈਂਟ ਆਰਗੇਨਾਈਜੇਸ਼ਨ ਹੈਗੀ ਖੇਤੀਬਾੜੀ ਦੀ ਡਿਵੈਲਪਮੈਂਟ ਵਾਸਤੇ। ਨਬਾਰਡ ਦਾ ਪੂਰਾ ਨਾਮ ਕੀ ਹੈ? National Bank of Agriculture and Rural Development। ਪੇਂਡੂ ਤੇ ਖੇਤਰੀ ਜਿਹੜਾ ਆਪਣਾ ਖੇਤੀਬਾੜੀ ਬਾਰੇ ਇਹ ਬੈਂਕ ਬਣੀ ਹੋਈ ਹੈਗੀ। ਤੀਸਰੇ ਕੁਐਸਚਨ ਦੇ ਵਿੱਚ ਕੀ ਕਹਿੰਦਾ? Apart from Indian, which of the following country celebrate its Independent Day on ਪੰਦਰਾਂ ਅਗਸਤ? ਮਤਲਬ ਪੰਦਰਾਂ ਅਗਸਤ ਵਾਲੇ ਦਿਨ ਹੋਰ ਕਿਹੜੇ ਕਿਹੜੇ ਜਿਹੜੇ ਦੇਸ਼ ਨੇ, ਉਹਨਾਂ ਦਾ ਇੰਡੀਪੈਂਡੈਂਟ ਮਨਾਇਆ ਜਾਂਦਾ ਹੈਗਾ? ਸਾਊਥ ਕੋਰੀਆ ਆਪਦਾ ਜਿਹੜਾ ਆਜ਼ਾਦੀ ਦਿਵਸ ਹੈ, ਉਹ ਪੰਦਰਾਂ ਅਗਸਤ ਨੂੰ ਮਨਾਉਂਦਾ ਗਾ। ਸਾਊਥ ਕੋਰੀਆ, ਭਾਰਤ ਵੀ ਮਨਾਉਂਦਾ, ਭਾਰਤ ਦੇ ਨਾਲ ਨਾਲ ਸਾਊਥ ਕੋਰੀਆ ਵੀ ਮਨਾਉਂਦਾ। ਜਫਰਨਾਮਾ ਕਿਸ ਨੇ ਲਿਖਿਆ ਸੀ? ਹਾਂਜੀ, ਜਫਰਨਾਮੇ ਬਾਰੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈਗਾ, ਬਹੁਤ ਇੰਪੋਰਟੈਂਟ ਇਹ ਇੱਕ ਲੈਟਰ ਸੀਗਾ ਜੋ ਔਰੰਗਜ਼ੇਬ ਨੇ ਲਿਖਿਆ ਸੀਗਾ, ਸ਼੍ਰੀ ਗੁਰੂ ਗੋਬਿੰਦ, ਸੌਰੀ, ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਸੀਗਾ ਔਰੰਗਜ਼ੇਬ ਨੂੰ, ਜਿਹਨੂੰ ਪੜ੍ਹ ਕੇ ਔਰੰਗਜ਼ੇਬ ਦੇ ਜਿਹੜੇ ਕੰਨ ਖੁੱਲ੍ਹ ਗਏ ਸੀਗੇ। ਤੇ ਕੁਐਸਚਨ ਦੇ ਵਿੱਚ ਲਿਖਿਆ, ਜਫਰਨਾਮਾ ਇੱਕ ਲੈਟਰ ਲਿਖਿਆ ਗਿਆ ਸੀਗਾ ਟੂ, ਕਿਸ ਨੂੰ ਲਿਖਿਆ ਗਿਆ ਸੀਗਾ, ਕਿਸ ਦੁਆਰਾ ਲਿਖਿਆ ਗਿਆ, ਕਿਹੜੇ ਸਿੱਖ ਗੁਰੂ? ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਫਰਨਾਮਾ ਲਿਖਿਆ ਸੀਗਾ। ਅਗਲੇ ਕੁਐਸਚਨ 'ਚ ਕੀ ਕਹਿੰਦਾ? From which of the following state India, ਇਹ ਡਾਂਸ ਦੇ ਬਾਰੇ ਹੈਗਾ, ਜਿਵੇਂ ਆਪਾਂ ਅਲੱਗ-ਅਲੱਗ ਦੇ ਖੇਤਰਾਂ ਦੇ ਡਾਂਸ ਹੁੰਦੇ ਆ, ਪੰਜਾਬ ਦਾ ਭੰਗੜਾ ਹੋ ਗਿਆ, ਉਹਨਾਂ ਨੇ ਇਹ ਡਾਂਸ ਦਾ ਨਾਮ ਪੁੱਛਿਆ ਹੈਗਾ, ਮੋਹਿਨੀਅੱਟਮ ਓਰੀਜਿਨੇਟਡ। ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ ਕਿਉਂਕਿ ਭੰਗੜਾ, ਗਿੱਧਾ, ਇਹ ਤਾਂ ਆਪਾਂ ਨੂੰ ਸਭ ਪੁੱਛ ਲੈਂਦੇ ਹੈਗੇ ਹਨਾ, ਕੱਥਕਲੀ ਕਿੱਥੋਂ ਦਾ ਹੈਗਾ, ਇਹ ਸਾਰੇ ਪੁੱਛ ਲੈਂਦੇ ਆ, ਪਰ ਇਹ ਕੁਐਸਚਨ ਇੰਪੋਰਟੈਂਟ ਆ, ਇਸ ਕੁਐਸਚਨ ਨੂੰ ਜ਼ਰੂਰ ਯਾਦ ਕਰ ਲਿਓ। ਇਹ ਕੁਐਸਚਨ, ਮਤਲਬ ਇਹ ਡਾਂਸ ਜਿਹੜਾ ਕੇਰਲਾ ਦੇ ਵਿੱਚ ਹੁੰਦਾ ਹੈਗਾ।
ਅਗਲੇ ਕੁਐਸਚਨ ਦੇ ਵਿੱਚ ਕਹਿੰਦਾ ਗਾ, "In railway tracks, a small gap is left between the rails to." ਦੇਖੋ, ਰੇਲਵੇ ਜਿਹੜੀਆਂ ਟਰੈਕ ਵਿਛਾਈਆਂ ਹੁੰਦੀਆਂ, ਪਟੜੀਆਂ ਵਿਛਾਈਆਂ ਹੁੰਦੀਆਂ, ਗਾਡਰੀਆਂ ਵਿਛਾਈਆਂ ਹੁੰਦੀਆਂ ਨੇ, ਉਹਨਾਂ ਦੇ ਵਿਚਾਲੇ, ਦੋ ਦੇ ਵਿਚਾਲੇ ਗੈਪ ਰਹਿ ਜਾਂਦਾ ਗਾ। ਥੋੜਾ ਜਿਹਾ ਗੈਪ ਰੱਖਦੇ ਆ ਉਹ। ਕਿਉਂ ਰੱਖਦੇ ਆ? ਕਿਉਂਕਿ ਕੀ ਹੁੰਦਾ ਗਾ, ਹਰ ਇੱਕ ਚੀਜ਼ ਆਪਾਂ ਨੂੰ ਪਤਾ ਹੈ ਮੈਟਲ ਦੀ ਪ੍ਰਾਪਰਟੀ ਹੁੰਦੀ ਹੈ। ਕਿਸੇ ਵੀ ਮੈਟਲ ਦੀ ਪ੍ਰਾਪਰਟੀ ਹੈ, ਜਦੋਂ ਆਪਾਂ ਉਹਨੂੰ ਗਰਮ ਕਰਾਂਗੇ ਤਾਂ ਉਹ ਐਕਸਪੈਂਸ਼ਨ ਹੁੰਦੀ ਹੈ, ਤਾਂ ਉਹ ਵੱਧ ਜਾਂਦੀ ਹੈ ਤੇ ਜਦੋਂ ਸ- ਅਹ ਠੰਡਾ ਕਰਦੇ ਆ, ਉਹ ਸੁੰਗੜ ਜਾਂਦੀ ਹੈਗੀ। ਇਸੇ ਕਰਕੇ ਉਹ ਰੇਲਵੇ ਟਰੈਕ ਦੀਆਂ ਲਾਈਨਾਂ ਵਿੱਚ ਥਰਮਲ ਐਕਸਪੈਂਸ਼ਨ ਵਾਸਤੇ, ਜਿਹੜਾ ਟੈਂਪਰੇਚਰ ਦੇ ਨਾਲ ਉਹਦੇ ਚ ਵਾਧਾ ਘਾਟਾ ਹੋਣਾ, ਉਹਦੇ ਵਾਸਤੇ ਆਪਾਂ ਕੀ ਕਰਿਆ ਹੋਇਆ ਹੈਗਾ, ਉਹਨਾਂ ਟਰੈਕ ਦੇ ਵਿੱਚ ਗੈਪ ਛੱਡ ਦਿੰਦੇ ਆ। ਇਸੇ ਤਰ੍ਹਾਂ ਆਪਾਂ ਰੇਲਵੇ ਪੁਲਾਂ ਦੇ ਵਿੱਚ ਗੈਪ ਛੱਡਦੇ ਆ, ਰੇਲ ਸੌਰੀ ਆਪਣੇ ਰੋਡ ਪੁਲ ਹੋ ਗਏ ਜਿਹੜੇ, ਓਵਰ ਬ੍ਰਿਜ ਹੁੰਦੇ ਆ। ਓਵਰ ਬ੍ਰਿਜ ਦੇ ਉੱਪਰ ਦੀ ਜਦੋਂ ਲੰਘਦੇ ਆ ਆਪਾਂ, ਆਪਣੀ ਡਰਾਈਵਿੰਗ ਸਮੂਥ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਕਿਉਂਕਿ ਉਹਦੇ ਵਿਚਕਾਰ ਜੋ ਅਹ, ਗਾਡਰੀਆਂ ਜਿਹੀਆਂ ਪਾਈਆਂ ਹੁੰਦੀਆਂ ਨੇ, ਉਹਦੀ ਐਕਸਪੈਂਸ਼ਨ ਕਰਕੇ ਹੀ ਹੈਗੀਆਂ ਵੀ ਅਹ, ਕਈ ਵਾਰ ਹੁੰਦਾ ਗਾ ਟੈਂਪਰੇਚਰ ਨਾਲ ਉਹਦੀ ਐਕਸਪੈਂਸ਼ਨ ਹੁੰਦੀ ਆ ਜਾਂ ਉਹਨਾਂ ਦੀਆਂ ਵਾਈਬ੍ਰੇਸ਼ਨ ਹੋ ਗਈਆਂ ਤੇ ਇਸ ਕਰਕੇ। ਅਗਲੇ ਕੁਐਸਚਨ ਦੇ ਵਿੱਚ, ਸੱਤਵੇਂ ਕੁਐਸਚਨ ਦੇ ਵਿੱਚ ਪੁੱਛਿਆ ਹੈਗਾ, ਦੇਸ਼ ਬੰਧੂ ਦੇਸ਼ ਬੰਧੂ ਟਾਈਟਲ ਕਿਸ ਨੂੰ ਦਿੱਤਾ ਗਿਆ ਸੀ? ਸੀ ਆਰ ਦਾਸ ਹੋਏ ਨੇ। ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ, ਲਗਭਗ ਹਰ ਵਾਰ ਹੀ ਇਹ ਕੁਐਸਚਨ ਹੈ ਜਿਹੜਾ ਰਿਪੀਟ ਹੁੰਦਾ ਹੈਗਾ। ਦੇਸ਼ ਬੰਧੂ ਦਾ ਟਾਈਟਲ ਹੈ ਜਿਹੜਾ ਜਿਹਨੂੰ ਦਿੱਤਾ ਗਿਆ, ਸੀ ਆਰ ਦਾਸ ਨੂੰ ਦੇਸ਼ ਬੰਧੂ ਕਿਹਾ ਜਾਂਦਾ ਹੈਗਾ। ਧੰਨਵਾਦ।